ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਦਾ royal king ਚੈਨਲ ਤੇ ਅੱਜ ਦੀ ਵੀਡੀਓ ਵਿੱਚ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਕਿ ਪ੍ਰਸ਼ਨ ਵਾਲਾ ਵਾਕ ਕਿੱਦਾਂ ਬਣਾਈਏ, ਜਾਂ ਜੇ ਆਪਾਂ ਇੰਗਲਿਸ਼ ਵਿੱਚ ਗੱਲ ਕਰੀਏ ਤਾਂ ਕਹਿ ਸਕਦੇ ਕਿ ਆਪਾਂ ਕੁਐਸਚਨ ਕਿੱਦਾਂ ਬਣਾਈਏ। ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਾਂ ਸਿੱਖੇ ਸੀ ਸਿੰਪਲ ਵਾਕ, ਉਸ ਤੋਂ ਬਾਅਦ ਆਪਾਂ ਸਿੱਖੇ ਸੀ ਇੱਕ ਵਰਬ ਨਾਲ ਵਾਕ, ਉਸ ਤੋਂ ਬਾਅਦ ਆਪਾਂ ਸਿੱਖੇ ਸੀ ਦੋ ਵਰਬਾਂ ਨਾਲ ਵਾਕ। ਅੱਜ ਆਪਾਂ ਗੱਲ ਕਰਾਂਗੇ ਕਿ ਪ੍ਰਸ਼ਨ ਵਾਲਾ ਵਾਕ ਕਿਵੇਂ ਬਣਾ ਸਕਦੇ ਹਾਂ। ਤਾਂ ਆਓ ਆਪਾਂ ਦੇਖਦੇ ਹਾਂ ਕਿ ਕਿੱਦਾਂ ਬਣਾ ਸਕਦੇ ਹਾਂ। ਸੋ ਸਭ ਤੋਂ ਪਹਿਲਾਂ ਜਿੱਦਾਂ ਕਿ ਤੁਸੀਂ ਡਿਸਪਲੇ ਉੱਪਰ ਦੇਖ ਸਕਦੇ ਹੋ ਕਿ ਮੈਂ ਸਿੰਪਲ ਵਾਕ ਲਿਖਿਆ, ਜਿਹੜੇ ਕਿ ਆਪਾਂ ਸਭ ਤੋਂ ਪਹਿਲਾਂ ਵਾਲੀ ਵੀਡੀਓ ਵਿੱਚ ਬਣਾਉਣੇ ਸਿੱਖੇ ਸੀਗੇ। ਉਸ ਦੀ ਜਿਹੜੀ ਗ੍ਰਾਮਰ ਆ, ਤੁਹਾਨੂੰ ਪਤਾ ਹੋਏਗੀ ਕਿ ਕਿੱਦਾਂ ਆਪਾਂ ਇਹ ਬਣਵਾਏ ਬਣਾਏ ਸੀਗੇ। ਸੋ ਇਹ ਵਾਕ ਸੀਗਾ ਕਿ ਤੁਸੀਂ ਅਧਿਆਪਕ ਹੋ। ਠੀਕ ਹੈ ਜੀ। ਤਾਂ ਕਿੱਦਾਂ ਵਾਕ ਬਣਿਆ ਸੀ? Sie sind Lehrer। ਅਗਰ ਆਪਾਂ ਗੱਲ ਕਰਨੀ ਹੋਵੇ, ਅਗਰ ਇਹ ਆਪਾਂ ਕਿਸੇ ਨੂੰ ਦੱਸ ਰਹੇ ਹਾਂ ਕਿ ਤੁਸੀਂ ਅਧਿਆਪਕ ਹੋ ਜਾਂ ਆਪਾਂ ਕਿਸੇ ਦੀ ਗੱਲ ਕਰ ਰਹੇ ਹਾਂ, ਠੀਕ ਹੈ ਜੀ। ਜੇਕਰ ਆਪਾਂ ਇਹੀ ਕੁਐਸਚਨ ਪੁੱਛਣਾ ਹੋਵੇ, ਜੇ ਆਪਾਂ ਕਹਿਣਾ ਹੋਵੇ ਕੀ ਤੁਸੀਂ ਅਧਿਆਪਕ ਹੋ ਜਾਂ ਕੀ ਤੁਸੀਂ ਸਟੂਡੈਂਟ ਹੋ, ਕੀ ਤੁਸੀਂ ਇੱਕ ਕਾਰਪੈਂਟਰ ਹੋ, ਤਾਂ ਆਪਾਂ ਕੀ ਹੈ, ਇੱਕ ਵਰਬ ਦੀ ਪੋਜੀਸ਼ਨ ਜਿਹੜੀ ਉਹ ਚੇਂਜ ਕਰਕੇ ਆਪਾਂ ਇਹਨੂੰ ਕੁਐਸਚਨ ਦੇ ਵਿੱਚ ਕਨਵਰਟ ਕਰ ਸਕਦੇ ਹਾਂ, ਯਾਨੀ ਕਿ ਪ੍ਰਸ਼ਨ ਦੇ ਪ੍ਰਸ਼ਨ ਵਾਲਾ ਵਾਕ ਬਣਾ ਸਕਦੇ ਹਾਂ। ਹੁਣ ਜਿੱਦਾਂ ਕਿ ਤੁਸੀਂ ਨੀਚੇ ਦੇਖ ਰਹੇ ਹੋ, ਜਿੱਦਾਂ ਆਪਾਂ ਤੁਹਾਨੂੰ ਦੱਸਿਆ ਸੀਗਾ ਕਿ ਜਿਹੜੀ ਵਰਬ ਆ ਉਹਦੀ ਪੋਜੀਸ਼ਨ ਸੈਕਿੰਡ ਨੰਬਰ ਤੇ ਹੀ ਆਊਗੀ, ਜਿਹੜੀ ਹੈਲਪਿੰਗ ਵਰਬ ਆ। ਹੁਣ ਇਹਦੇ ਵਿੱਚ ਥੋੜਾ ਜਿਹਾ ਚੇਂਜ ਹੈ। ਆਪਾਂ ਜਿਹੜਾ ਸਬਜੈਕਟ ਹੈ ਉਹਨੂੰ ਵਰਬ ਵਾਲੀ ਜਗ੍ਹਾ ਤੇ ਰੱਖ ਦੇਣਾ ਔਰ ਜਿਹੜੀ ਵਰਬ ਆ ਉਹ ਚੱਕ ਕੇ ਆਪਾਂ ਸਬਜੈਕਟ ਦੀ ਜਗ੍ਹਾ ਤੇ ਰੱਖ ਦੇਣੀ ਹੈ। ਠੀਕ ਹੈ ਜੀ। ਤੁਸੀਂ ਦਿਮਾਗ ਦੇ ਵਿੱਚ ਪੂਰਾ ਸੈਂਟੈਂਸ ਨਾਰਮਲੀ ਸੋਚਣਾ, ਉਸ ਤੋਂ ਬਾਅਦ ਜਿਹੜੀ ਹੈਲਪਿੰਗ ਵਰਬ ਆ ਜਾਂ ਮੇਨ ਵਰਬ ਆ, ਜਿਹੜੀ ਸੈਕਿੰਡ ਨੰਬਰ ਤੇ ਲੱਗੀ ਆ, ਜਿਹੜੀ ਵੀ ਵਰਬ ਲੱਗੀ ਆ, ਉਹਨੂੰ ਚੱਕ ਕੇ ਆਪਾਂ ਜਿਹੜਾ ਹੈਗਾ ਸਬਜੈਕਟ ਵਾਲੀ ਜਗ੍ਹਾ ਤੇ ਰੱਖ ਦੇਣਾ ਔਰ ਸਬਜੈਕਟ ਨੂੰ ਚੱਕ ਕੇ ਆਪਾਂ ਜਿਹੜੀ ਵਰਬ ਆ ਉਹ ਵਾਲੀ ਜਗ੍ਹਾ ਤੇ ਕਰ ਦੇਣਾ, ਤਾਂ ਆਪਣਾ ਜਿਹੜਾ ਵਾਕ ਆ, ਆਪਣਾ ਜਿਹੜਾ ਕੁਐਸਚਨ ਵਾਲਾ ਵਾਕ ਆ, ਉਹ ਤਿਆਰ ਹੋ ਜਾਊਗਾ। ਜਿੱਦਾਂ ਕਿ ਤੁਸੀਂ ਨੀਚੇ ਦੇਖ ਰਹੇ ਹੋ, ਆਪਣਾ ਨਾਰਮਲ ਵਾਕ ਸੀਗਾ ਕਿ Sie sind Lehrer। ਸੋ ਆਪਾਂ ਜੇਕਰ ਇਹਨੂੰ ਕੁਐਸਚਨ ਵਾਲਾ ਵਾਕ ਬਣਾਉਣਾ ਤਾਂ ਆਪਾਂ ਕੀ ਕਰਾਂਗੇ? Sind ਨੂੰ ਆਪਾਂ ਅੱਗੇ ਲੈ ਆਵਾਂਗੇ, Sie ਨੂੰ ਆਪਾਂ ਵਿਚਕਾਰ ਲੈ ਜਾਵਾਂਗੇ, ਤਾਂ ਕੀ ਬਣੂਗਾ? Sind Sie Lehrer, Sind Sie Lehrer। ਠੀਕ ਹੈ ਜੀ। ਸੋ ਆਪਾਂ ਹੋਰ ਇਹਦੀਆਂ ਜਿਹੜੀਆਂ ਹੈਗੀਆਂ ਉਦਾਹਰਨਾਂ ਉਹ ਅੱਗੇ ਦੇਖਦੇ ਹਾਂ। ਜਿੱਦਾਂ ਕਿ ਤੁਸੀਂ ਡਿਸਪਲੇ ਉੱਪਰ ਦੇਖ ਸਕਦੇ ਹੋ ਕਿ ਇਹ ਜਿਹੜੀਆਂ ਤਿੰਨ ਐਗਜ਼ਾਮਪਲਾਂ ਉਹ ਮੈਂ ਲਿਖੀਆਂ ਆ। ਆਪਾਂ ਦੇਖਦੇ ਹਾਂ ਕਿ ਹੁਣ ਆਪਾਂ ਇਹਨਾਂ ਨੂੰ ਕਿੱਦਾਂ ਵਾਕ ਦੇ ਵਿੱਚ ਆਪਾਂ ਕਨਵਰਟ ਕਰਨਾ ਜਾਂ ਕਿੱਦਾਂ ਆਪਾਂ ਵਾਕ ਬਣਾਉਣਾ। ਸੋ ਮੈਂ ਇੰਗਲਿਸ਼ ਵਿੱਚ ਲਿਖਣ ਦਾ ਮਤਲਬ, ਮੇਰਾ ਮਕਸਦ ਇਹੀ ਹੈ ਕਿ ਆਪਾਂ ਨੂੰ ਚੰਗੀ ਤਰ੍ਹਾਂ ਜਿਹੜਾ ਹੈਗਾ ਇਹਨੂੰ ਬਰੀਕੀ ਨਾਲ ਸਮਝਣਾ। ਠੀਕ ਹੈ ਜੀ।
ਸੋ ਜਿੱਦਾਂ ਆਪਾਂ ਇੰਗਲਿਸ਼ ਵਿੱਚ ਨਾਰਮਲੀ ਵਾਕ ਬਣਾ ਦਿੰਨੇ ਆ ਕਿ "Do you like pizza?" ਜੇ ਆਪਾਂ ਪੰਜਾਬੀ ਵਿੱਚ ਕਹਿ ਲਈਏ ਤੇ ਆਪਾਂ ਨੂੰ ਕਹਿ ਦਿੰਨੇ, ਕੀ ਤੁਹਾਨੂੰ ਪੀਜ਼ਾ ਪਸੰਦ ਹੈ? ਠੀਕ ਹੈ ਜੀ। ਹੁਣ ਜਿਹੜਾ ਡੂ ਹੈ, ਡੂ ਨੂੰ ਮੈਂ ਰੈੱਡ ਕਲਰ ਨਾਲ ਇਸ ਕਰਕੇ ਲਿਖਿਆ ਕਿਉਂਕਿ ਆਪਾਂ ਡੂ ਨੂੰ ਜਰਮਨ ਭਾਸ਼ਾ ਦੇ ਵਿੱਚ ਨਹੀਂ ਲਿਖਾਂਗੇ। ਜਿੱਥੇ ਵੀ ਡੂ ਵਾਲਾ ਸੈਂਟੈਂਸ ਆ ਜਾਊਗਾ, ਡੂ ਵਾਲਾ ਵਾਕ ਆ ਜਾਊਗਾ, ਜੇ ਆਪਾਂ ਇੰਗਲਿਸ਼ ਤੋਂ ਕਨਵਰਟ ਕਰ ਰਹੇ ਹਾਂ ਜਰਮਨ ਭਾਸ਼ਾ ਦੇ ਵਿੱਚ, ਤਾਂ ਜਿਹੜਾ ਡੂ ਹੈ ਉਹ ਕੱਟਿਆ ਜਾਊਗਾ। ਠੀਕ ਹੈ ਜੀ। ਬਾਕੀ ਦਾ ਜਿਹੜਾ ਵਾਕ ਹੈਗਾ, ਉਹਨੂੰ ਆਪਾਂ ਦੇਖਦੇ ਅੱਗੇ। ਸੋ ਜੇਕਰ ਆਪਾਂ ਪੰਜਾਬੀ ਦੇ ਵਿੱਚ ਗੱਲ ਕਰੀਏ ਤੇ ਆਪਾਂ ਨਾਰਮਲੀ ਕਹਿ ਦਿੰਨੇ ਆ ਕਿ ਕੀ ਤੁਹਾਨੂੰ ਪੀਜ਼ਾ ਪਸੰਦ ਹੈ, ਕੀ ਤੁਸੀਂ ਕਾਰ ਖਰੀਦੀ ਹੈ, ਕੀ ਤੁਹਾਨੂੰ ਪਾਣੀ ਪੀਣਾ ਚਾਹੀਦਾ ਹੈ, ਠੀਕ ਹੈ ਜੀ, ਜਾਂ ਕੀ ਤੁਹਾਨੂੰ ਪਾਣੀ ਚਾਹੀਦਾ ਹੈ। ਸੋ ਇਹ ਜਿਹੜਾ ਇਹਦੇ ਵਿੱਚ ਕੀ ਹੈ, ਇਹ ਵੀ ਮੈਂ ਜਿਹੜਾ ਹੈਗਾ ਰੈੱਡ ਕਲਰ ਦੇ ਨਾਲ ਲਿਖਿਆ, ਲਾਲ ਰੰਗ ਦੇ ਨਾਲ ਤਾਂ ਹੀ ਲਿਖਿਆ ਕਿ ਜਦੋਂ ਇਹ ਵਾਲੇ ਵਾਕ ਦੇ ਵਿੱਚ ਕੀ ਆ ਜਾਵੇ, ਕੀ ਨੂੰ ਆਪਾਂ ਜਰਮਨ ਭਾਸ਼ਾ ਦੇ ਵਿੱਚ ਨਹੀਂ ਲਿਖਣਾ। ਠੀਕ ਹੈ ਜੀ। ਸੋ ਇਹ ਇੱਥੋਂ ਤੱਕ ਦਾ ਜਿਹੜਾ ਹੈਗਾ ਸੀਗਾ ਆਪਣਾ ਸੀਗਾ। ਉਸ ਤੋਂ ਆਪਾਂ ਅੱਗੇ ਦੇਖਦੇ ਹਾਂ ਕਿ ਸੈਂਟੈਂਸ ਜਿਹੜਾ ਹੈਗਾ, ਮੈਂ ਤੁਹਾਨੂੰ ਪਿੱਛੇ ਵੀ ਦੱਸਿਆ ਸੀ ਇੱਕ ਇੱਕ ਐਗਜ਼ਾਮਪਲ ਦੇ ਵਿੱਚ, ਹੁਣ ਆਪਾਂ ਇੱਥੇ ਫਿਰ ਦੇਖਦੇ ਹਾਂ। ਹੁਣ ਸਭ ਤੋਂ ਪਹਿਲਾ ਸੈਂਟੈਂਸ ਆ ਗਿਆ, "Do you like pizza?" ਤਾਂ ਆਪਾਂ ਇਹਨੂੰ ਜਰਮ ਪੰਜਾਬੀ ਦੇ ਵਿੱਚ ਕੀ ਬੋਲਾਂਗੇ? ਕੀ ਤੁਹਾਨੂੰ ਪੀਜ਼ਾ ਪਸੰਦ ਹੈ? ਸੋ ਆਪਾਂ ਜੇਕਰ ਨਾਰਮਲ ਗੱਲ ਕਰੀਏ ਕਿ ਤੁਹਾਨੂੰ ਪੀਜ਼ਾ ਪਸੰਦ ਹੈ, ਜੇ ਆਪਾਂ ਵੈਸੇ ਨਾਰਮਲ ਗੱਲ ਕਰਨੀ ਹੋਵੇ ਤਾਂ ਇਹਦਾ ਜਿਹੜਾ ਨਾਰਮਲ ਵਾਕ ਆ, ਸਿੰਪਲ ਵਾਕ ਆ, ਉਹ ਕੀ ਬਣੂਗਾ? Sie mögen Pizza, Sie mögen Pizza। ਤਾਂ ਜਿੱਦਾਂ ਕਿ ਆਪਾਂ ਪਹਿਲਾਂ ਦੇਖਿਆ ਔਰ ਇੱਥੇ ਵੀ ਮੇਰੇ ਐਰੋ ਬਣਾਉਣ ਦਾ ਜਿਹੜਾ ਮਕਸਦ ਇਹੀ ਹੈ ਕਿ ਆਪਾਂ ਨੂੰ ਆਸਾਨੀ ਨਾਲ ਸਮਝ ਆ ਜੇ। ਸੋ ਹੁਣ ਆਪਾਂ ਕੁਐਸਚਨ ਦੇ ਵਿੱਚ ਵਾਕ ਬਣਾਉਣਾ ਜਿਹੜਾ ਹੈਗਾ, ਕਨਵਰਟ ਕਰਨਾ, ਉਹ ਆਪਾਂ ਕਿੱਦਾਂ ਕਰਾਂਗੇ? ਆਪਾਂ ਜਿਹੜੀ ਵਰਬ ਆ, ਉਹਨੂੰ ਚੱਕ ਕੇ ਆਪਾਂ ਪਹਿਲੀ ਨੰਬਰ ਤੇ ਰੱਖ ਦਾਂਗੇ ਔਰ ਜਿਹੜਾ ਸਬਜੈਕਟ ਆ, ਉਹਨੂੰ ਚੱਕ ਕੇ ਆਪਾਂ ਵਰਬ ਦੀ ਜਗ੍ਹਾ ਤੇ ਕਰ ਦਾਂਗੇ। ਠੀਕ ਹੈ ਜੀ। ਸੋ ਆਪਣਾ ਜਿਹੜਾ ਪ੍ਰਸ਼ਨ ਵਾਲਾ ਵਾਕ, ਉਹ ਕਿੱਦਾਂ ਬਣ ਜਾਊਗਾ? Mögen Sie Pizza? ਕੀ ਤੁਹਾਨੂੰ ਪੀਜ਼ਾ ਪਸੰਦ ਹੈ? ਇੱਥੇ ਵੀ ਮੈਂ ਕੀ ਨੂੰ ਬ੍ਰੈਕਟ ਦੇ ਵਿੱਚ ਤਾਂ ਹੀ ਲਿਖਿਆ ਕਿ ਆਪਾਂ ਨੂੰ ਸਮਝਣ ਦੇ ਵਿੱਚ ਥੋੜੀ ਜਿਹੀ ਆਸਾਨੀ ਹੋਵੇ। ਇਹ ਜਿਹੜੇ ਵਾਕ ਆ, ਇਹ ਆਪਾਂ ਨਾਰਮਲੀ ਜਦੋਂ ਵੀ ਕਿਸੇ ਨੂੰ ਪੁੱਛਣਾ, ਆਪਾਂ ਨਾਰਮਲੀ ਜਿੱਦਾਂ ਜਰਮਨ ਭਾਸ਼ਾ ਦੇ ਵਿੱਚ ਆਪਾਂ ਪੁੱਛ ਸਕਦੇ ਹਾਂ, Mögen Sie Pizza ਜਾਂ Wollen Sie Pizza? ਠੀਕ ਹੈ ਜੀ। ਸੋ ਇਸ ਤਰ੍ਹਾਂ ਆਪਾਂ ਪੁੱਛ ਸਕਦੇ ਹਾਂ। ਸੋ ਇੱਥੋਂ ਤੱਕ ਸੀਗੀ ਇੱਕ ਐਗਜ਼ਾਮਪਲ। ਉਸ ਤੋਂ ਅੱਗੇ ਆਪਾਂ ਦੇਖਦੇ ਹਾਂ ਇਹਦੀਆਂ ਹੋਰ ਐਗਜ਼ਾਮਪਲਾਂ। ਸੋ ਆਪਣੀਆਂ ਜਿਹੜੀਆਂ ਉਦਾਹਰਨਾਂ, ਉਹ ਇਸ ਪ੍ਰਕਾਰ ਹਨ। ਸੋ ਸਭ ਤੋਂ ਪਹਿਲਾਂ ਜਿਹੜਾ ਵਾਕ ਹੈਗਾ, ਉਹ ਹੈਗਾ "Do you want car?" ਕੀ ਤੁਹਾਨੂੰ ਕਾਰ ਚਾਹੀਦੀ ਹੈ? ਤਾਂ ਜਿਹੜਾ ਉਹਦਾ ਨਾਰਮਲ ਜਿਹੜਾ ਵਾਕ ਆ, ਜਿਹੜਾ ਸਿੰਪਲ ਵਾਕ ਆ, ਉਹ ਕਿੱਦਾਂ ਬਣੂਗਾ? Sie wollen Auto, Sie wollen Auto। ਕਿ ਇਦਾਂ ਆਪਾਂ ਉਦਾਹਰਨ ਇਦਾਂ ਲੈ ਸਕਦੇ ਹਾਂ ਕਿ ਮੈਨੂੰ ਤੂੰ ਦੱਸਿਆ ਸੀਗਾ ਕਿ ਤੈਨੂੰ ਇੱਕ ਕਾਰ ਚਾਹੀਦੀ ਹੈ, ਜਾਂ ਮੈਨੂੰ ਪਤਾ ਹੈ ਕਿ ਤੈਨੂੰ ਇੱਕ ਕਾਰ ਚਾਹੀਦੀ ਹੈ। ਸੋ ਹੁਣ ਜੇਕਰ ਆਪਾਂ ਉਹਨੂੰ ਇਹੀ ਸਵਾਲ ਪੁੱਛਣਾ ਹੋਵੇ, ਜਿੱਦਾਂ ਮੈਂ ਕਹਿਣਾ ਹੋਵੇ ਕਿ ਤੈਨੂੰ ਇੱਕ ਕਾਰ ਚਾਹੀਦੀ ਹੈ, ਕੀ ਤੁਹਾਨੂੰ ਕਾਰ ਚਾਹੀਦੀ ਹੈ, ਤਾਂ ਉਹ ਆਪਾਂ ਕਿੱਦਾਂ ਬਣਾਵਾਂਗੇ? ਸਭ ਤੋਂ ਪਹਿਲਾਂ ਜਿਹੜੀ ਵਰਬ ਆ ਉਹ ਆ ਜਾਊਗੀ। ਜਿਹੜਾ ਆਪਾਂ ਚਾਹੀਦਾ ਹੈ ਉਹਨੂੰ ਆਪਾਂ ਕਹਿ ਦਿੰਦੇ ਆ wollen, ਯਾਨੀ ਕਿ ਮੈਂ ਚਾਹੁੰਦਾ ਹਾਂ ਕਿ ਮੇਰੇ ਕੋਲ ਕੋਈ ਚੀਜ਼ ਹੋਵੇ ਜਾਂ ਮੈਂ ਚਾਹੁੰਦਾ ਹਾਂ ਕਿਤੇ ਜਾਣਾ, ਠੀਕ ਹੈ। ਉਹਨੂੰ ਆਪਾਂ ਬੋਲ ਦਿੰਦੇ ਆ wollen, ਠੀਕ ਹੈ। ਹੁਣ ਇਹ ਜਿਹੜਾ wollen ਆ ਔਰ ਜਿਹੜਾ brauchen ਆ, ਇਹਦੇ ਵਿੱਚ ਥੋੜ੍ਹਾ ਜਿਹਾ ਡਿਫਰੈਂਸ ਹੈ। Wollen ਹੁੰਦਾ ਚਾਹੁੰਨਾ, brauchen ਹੁੰਦਾ ਕਿ ਮੈਨੂੰ ਇਸ ਚੀਜ਼ ਦੀ ਲੋੜ ਹੈ, ਠੀਕ ਹੈ। ਸੋ ਪੰਜਾਬੀ ਵਿੱਚ ਆਪਾਂ ਜਿਹੜਾ ਹੈਗਾ ਇਹਨੂੰ ਆਪਾਂ ਚਾਹੀਦਾ ਹੀ ਬੋਲਾਂਗੇ, ਠੀਕ ਹੈ। ਸੋ ਇਹਦੇ ਵਿੱਚ ਕਨਫਿਊਜ਼ ਨਹੀਂ ਹੋਣਾ। ਸੋ ਇਹ ਜਿਹੜਾ ਵਾਕ ਕਿੱਦਾਂ ਬਣੂਗਾ? Wollen Sie Auto, wollen Sie Auto। ਜੇਕਰ ਆਪਾਂ ਤੂੰ ਦੇ ਨਾਲ ਗੱਲ ਕਰਨੀ ਹੈ ਤਾਂ ਆਪਾਂ ਬੋਲਾਂਗੇ Willst du Auto, willst du Auto। ਸੋ ਦੂਸਰੇ ਵਾਕ ਤੇ ਆ ਜਾਈਏ ਆਪਾਂ। ਦੂਸਰਾ ਵਾਕ ਕੀ ਹੈ? Do you need water? ਕੀ ਤੁਹਾਨੂੰ ਪਾਣੀ ਦੀ ਲੋੜ ਹੈ? ਠੀਕ ਹੈ। ਹੁਣ ਜਿਹੜਾ ਆਪਾਂ ਕਹਿ ਦਈਏ ਕਿ ਲੋੜ ਹੈ, ਜਿੱਦਾਂ ਆਪਾਂ ਪਹਿਲਾਂ ਗੱਲ ਕੀਤੀ ਹੈ, ਤਾਂ ਉਹਨੂੰ ਵੀ ਆਪਾਂ ਉਹਨੂੰ ਆਪਾਂ ਬੋਲਦੇ ਹਾਂ brauchen, ਠੀਕ ਹੈ। ਸੋ ਜਿਹੜੀ ਵਰਬ ਆ ਉਹ ਪਹਿਲੇ ਨੰਬਰ ਤੇ ਆ ਗਈ, ਜਿਹੜਾ ਸਬਜੈਕਟ ਆ ਉਹ ਦੂਸਰੇ ਨੰਬਰ ਤੇ ਆ ਗਿਆ, ਔਰ ਤੀਸਰੇ ਨੰਬਰ ਤੇ ਆ ਗਿਆ ਜਿਹੜਾ ਆਪਣਾ ਆਬਜੈਕਟ ਹੈ ਜਿਹਦੇ ਬਾਰੇ ਗੱਲ ਕੀਤੀ ਜਾ ਰਹੀ ਹੈ। ਸੋ ਕਿੱਦਾਂ ਵਾਕ ਬਣੂਗਾ? Brauchen Sie Wasser, brauchen Sie Wasser। ਜੇਕਰ ਆਪਾਂ ਤੂੰ ਦੇ ਨਾਲ ਗੱਲ ਕਰਨੀ ਹੈ ਤਾਂ ਆਪਾਂ ਕੀ ਬੋਲਾਂਗੇ? Brauchst du Wasser, brauchst du Wasser, ਕੀ ਤੈਨੂੰ ਪਾਣੀ ਚਾਹੀਦਾ ਹੈ? ਸੋ ਕੁਝ ਉਦਾਹਰਨਾਂ ਹੋਰ ਮੈਂ ਜਿਹੜੀਆਂ ਹੈਗੀਆਂ ਤੁਹਾਡੇ ਕਰਕੇ ਲਿਖੀਆਂ, ਉਹ ਵੀ ਆਪਾਂ ਦੇਖਦੇ ਹਾਂ। ਜਿਹੜੀਆਂ ਡਿਸਪਲੇ ਉੱਪਰ ਤੁਸੀਂ ਤਿੰਨ ਦੇਖ ਰਹੇ ਹੋ, ਇਹ ਉਦਾਹਰਨਾਂ ਵੀ ਨੇ ਔਰ ਇਹ ਜਿਹੜਾ ਹੈਗਾ ਤੁਹਾਡਾ ਹੋਮਵਰਕ ਵੀ ਆ। ਸੋ ਤੁਸੀਂ ਇਹਨੂੰ ਕਰਕੇ ਦੇਖਣਾ ਆ ਕਿ ਕਿੱਦਾਂ ਇਹਨੂੰ ਆਪਾਂ ਵਾਕ ਵਿੱਚ ਕਨਵਰਟ ਕਰਾਂਗੇ, ਕਿੱਦਾਂ ਆਪਾਂ ਇਹਨੂੰ ਪਹਿਲਾਂ ਸਭ ਤੋਂ ਪਹਿਲਾਂ ਤੁਸੀਂ ਨਾਰਮਲ ਇਹਦਾ ਜਿਹੜਾ ਵਾਕ ਆ ਉਹ ਬਣਾ ਕੇ ਦੇਖਣਾ, ਉਸ ਤੋਂ ਬਾਅਦ ਜਿਹੜੀ ਹੈਗੀ ਵਰਬ ਦੀ ਪੋਜੀਸ਼ਨ ਉਹ ਚੇਂਜ ਕਰਕੇ ਇਹਨੂੰ ਜਿਹੜਾ ਹੈਗਾ ਆਪਾਂ ਪ੍ਰਸ਼ਨ ਵਾਕ ਦੇ ਵਿੱਚ ਆਪਾਂ ਕਨਵਰਟ ਕਰਕੇ ਦੇਖਣਾ। ਸੋ ਥੋੜ੍ਹਾ ਜਿਹਾ ਮੈਂ ਤੁਹਾਨੂੰ ਆਈਡੀਆ ਦੱਸ ਦਿੰਦਾ ਕਿ ਜਿੱਦਾਂ ਪਹਿਲਾ ਵਾਕ ਹੈਗਾ do you find key, ਤਾਂ ਜੇ ਇਹ ਜਿਹੜਾ ਹੈਗਾ ਵਾਕ, ਇਹ ਜਿਹੜਾ ਆਪਾਂ ਪੰਜਾਬੀ ਵਿੱਚ ਇਹਨੂੰ ਕੀ ਕਵਾਂਗੇ? ਕੀ ਤੁਸੀਂ ਕੀ ਕੀ ਤੁਸੀਂ ਚਾਬੀ ਲੱਭ ਲਈ ਹੈ, ਠੀਕ ਆ। ਸੋ ਜਿਹੜਾ ਲੱਭਣਾ ਆ, ਫਾਈਂਡ ਆ, ਉਹਨੂੰ ਆਪਾਂ ਬੋਲਦੇ ਆ ਜਰਮਨ ਭਾਸ਼ਾ ਦੇ ਵਿੱਚ ਆਪਾਂ ਉਹਨੂੰ ਬੋਲਦੇ ਆ finden, ਔਰ ਜਿਹੜੀ ਚਾਬੀ ਆ ਉਹਨੂੰ ਆਪਾਂ ਬੋਲਦੇ ਆ Schlüssel, ਠੀਕ ਆ। ਉਸੇ ਤਰ੍ਹਾਂ ਦੂਸਰੇ ਵਾਕ ਦੇ ਵਿੱਚ ਆ ਗਿਆ do you play piano, ਕੀ ਤੁਸੀਂ ਪਿਆਨੋ ਵਜਾ ਲੈਂਦੇ ਹੋ? ਜਿਹੜਾ ਪਿਆਨੋ ਉਹਨੂੰ ਆਪਾਂ ਪਿਆਨੋ ਹੀ ਬੋਲਦੇ ਆ, ਔਰ ਜਿਹੜਾ ਪਲੇ ਆ ਜਾਂ ਵਜਾਉਣਾ ਕਿਸੇ ਚੀਜ਼ ਨੂੰ, ਠੀਕ ਹੈ, ਉਹਨੂੰ ਆਪਾਂ ਬੋਲਦੇ ਆ spielen। ਜਿੱਦਾਂ ਕਿ ਆਪਾਂ ਕਹਿ ਦਈਏ ਕਿ ਤੁਸੀਂ ਢੋਲ ਵਜਾ ਲੈਂਦੇ ਹੋ ਜਾਂ ਤੁਸੀਂ ਕੋਈ ਚੀਜ਼, ਮਤਲਬ ਕੋਈ ਇੰਸਟਰੂਮੈਂਟ ਵਜਾ ਲੈਂਦੇ ਹੋ? ਠੀਕ ਹੈ, ਉਹਨੂੰ ਆਪਾਂ ਬੋਲ ਦਿੰਦੇ ਹਾਂ spielen। ਸੋ ਤੀਸਰੇ ਨੰਬਰ ਤੇ ਜਿਹੜਾ ਹੈਗਾ ਵਾਕ, ਉਹ ਹੈਗਾ Do you watch T V? ਕੀ ਤੁਸੀਂ ਟੀਵੀ ਦੇਖਦੇ ਹੋ? ਤਾਂ ਜਿਹੜਾ ਦੇਖਣਾ ਉਹਨੂੰ ਆਪਾਂ ਬੋਲਦੇ ਹਾਂ sehen, ਜਿਹੜਾ ਟੀਵੀ ਉਹਨੂੰ ਆਪਾਂ ਬੋਲਦੇ ਹਾਂ Fernsehen। ਠੀਕ ਹੈ ਜੀ। ਸੋ ਇਹ ਜਿਹੜਾ ਹੈਗੇ ਆ ਤਿੰਨ ਵਾਕ ਆ, ਇਹ ਤੁਸੀਂ ਬਣਾਉਣ ਦੀ ਕੋਸ਼ਿਸ਼ ਕਰਨੀ ਹੈ। ਕੋਸ਼ਿਸ਼ ਕਰਨੀ ਕਿ ਜਿਹੜਾ ਇੰਗਲਿਸ਼ ਵਿੱਚ ਵਾਕ ਲਿਖੇ ਹੋਏ ਆ, ਉਹਨਾਂ ਤੋਂ ਕਨਵਰਟ ਕਰਨ ਦੀ ਤੁਸੀਂ ਕੋਸ਼ਿਸ਼ ਕਰਨੀ ਹੈ, ਤਾਂ ਇਹਦੇ ਨਾਲ ਜਿਹੜਾ ਹੈਗਾ ਤੁਸੀਂ ਥੋੜਾ ਜਿਹਾ ਆਸਾਨੀ ਨਾਲ ਜਿਹੜਾ ਹੈਗੇ ਆ ਵਾਕ ਉਹ ਬਣਾ ਸਕਦੇ ਹੋ। ਸੋ ਇਹ ਇੱਕ ਮੈਂ ਤੁਹਾਨੂੰ ਹੋਰ ਕੁਝ ਚੀਜ਼ ਦੱਸਣਾ ਚਾਹੁੰਦਾ ਕਿ ਜਿੱਦਾਂ ਤੁਹਾਨੂੰ ਹੁਣ ਵਾਕ ਬਣਾਉਣ ਦੇ ਲਈ ਤੁਹਾਨੂੰ ਹਰ ਇੱਕ ਚੀਜ਼ ਨੂੰ ਪਤਾ ਹੋਣਾ ਚਾਹੀਦਾ ਕਿ ਜਰਮਨ ਭਾਸ਼ਾ ਦੇ ਵਿੱਚ ਆਪਾਂ ਇਹਨੂੰ ਕਿੱਦਾਂ ਬੋਲਦੇ ਹਾਂ ਜਾਂ ਆਪਾਂ ਇਹਨੂੰ ਕਿੱਦਾਂ ਲਿਖਦੇ ਹਾਂ। ਸੋ ਉਹਦੇ ਵਿੱਚ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ। ਇਹ ਇੱਕ ਐਪ ਆ ਜਿਹੜੀ ਕਿ Google Play Store ਤੇ ਆਪਾਂ ਆਰਾਮ ਨਾਲ ਉੱਥੋਂ ਡਾਊਨਲੋਡ ਕਰ ਸਕਦੇ ਹਾਂ ਔਰ ਇਹ ਫ੍ਰੀ ਆਫ ਕਾਸਟ ਆ। ਸੋ ਉੱਥੇ ਤੁਸੀਂ ਸਰਚ ਕਰਨਾ Google Translate। ਜਿੱਦਾਂ ਕਿ ਤੁਸੀਂ ਲੈਫਟ ਸਾਈਡ ਤੇ ਦੇਖ ਰਹੇ ਹੋ, ਇਹ ਜਿਹੜਾ ਹੈਗਾ ਐਪ ਦਾ ਜਿਹੜਾ ਹੈਗਾ ਉਹ ਮਤਲਬ ਇਦਾਂ ਦੀ ਦਿਖਦੀ ਹੈ ਐਪ। ਇਹਨੂੰ ਆਪਾਂ ਇੰਸਟਾਲ ਕਰ ਲੈਣਾ ਔਰ ਇੰਸਟਾਲ ਕਰਨ ਤੋਂ ਬਾਅਦ ਜਿਹੜਾ ਹੈਗਾ ਜਦੋਂ ਆਪਾਂ ਇਹਨੂੰ ਐਪ ਨੂੰ ਓਪਨ ਕਰਾਂਗੇ, ਉਹ ਜਿਹੜਾ ਸੱਜੇ ਪਾਸੇ ਤੁਸੀਂ ਦੇਖ ਰਹੇ ਹੋ ਕਿ ਇਦਾਂ ਦਾ ਇੱਕ ਆਪਣੇ ਸਾਹਮਣੇ ਜਿਹੜਾ ਹੈਗਾ ਉਹ ਪੇਜ ਓਪਨ ਹੋ ਜਾਂਦਾ। ਔਰ ਇਹਦੇ ਵਿੱਚ ਜੇਕਰ ਤੁਸੀਂ ਦੇਖੋ ਤਾਂ ਕੀਬੋਰਡ ਦੇ ਜਸਟ ਉੱਪਰ ਥੋੜੀ ਜਿਹੀ ਨਾਲ ਹੀ ਆਪਣੇ ਦੋ ਭਾਸ਼ਾ ਲਿਖੀਆਂ ਹੋਈਆਂ, ਠੀਕ ਆ। ਸੋ ਮੈਂ ਜਿਹੜਾ ਜ਼ਿਆਦਾ ਯੂਜ਼ ਕਰਦਾ, ਮੈਂ ਇੰਗਲਿਸ਼ ਤੋਂ ਜਰਮਨ ਦੇ ਵਿੱਚ ਕਨਵਰਟ ਕਰਨ ਲਈ ਯੂਜ਼ ਕਰਦਾ, ਤਾਂ ਮੈਂ ਇੱਥੇ ਪਹਿਲੇ ਨੰਬਰ ਤੇ ਇੰਗਲਿਸ਼ ਆ, ਦੂਸਰੇ ਨੰਬਰ ਤੇ ਜਰਮਨ ਆ। ਪਹਿਲੇ ਨੰਬਰ ਤੇ ਆਪਾਂ ਉਹ ਭਾਸ਼ਾ ਲਿਖਣੀ ਹੈ ਜਿਹੜੀ ਭਾਸ਼ਾ ਤੋਂ ਆਪਾਂ ਜਰਮਨ ਦੇ ਜਿਹੜੀ ਭਾਸ਼ਾ ਤੋਂ ਆਪਾਂ ਮਤਲਬ ਜਿਹੜੀ ਹੈਗੇ ਆ ਵਰਡ ਆ ਉਹਨੂੰ ਆਪਾਂ ਬਦਲ ਕੇ ਕਿਹੜੀ ਭਾਸ਼ਾ ਵਿੱਚ ਕਰਨਾ। ਜਿਹੜੀ ਭਾਸ਼ਾ ਵਿੱਚ ਆਪਾਂ ਆਪਾਂ ਵਰਡ ਇਹਦੇ ਵਿੱਚ ਲਿਖਣਾ, ਉਹ ਭਾਸ਼ਾ ਪਹਿਲੇ ਨੰਬਰ ਤੇ ਲਿਖਣੀ ਆ ਔਰ ਜਿਹੜੀ ਭਾਸ਼ਾ ਦੇ ਵਿੱਚ ਆਪਾਂ ਨੂੰ ਜਿਹੜਾ ਵਰਡ ਦਾ ਮਤਲਬ ਆ ਉਹ ਚਾਹੀਦਾ, ਉਹ ਆਪਾਂ ਦੂਸਰੇ ਨੰਬਰ ਤੇ ਲਿਖਣੀ ਆ। ਤਾਂ ਇਹ ਜਿਹੜੀ ਐਪ ਆ, ਇਹ ਤੁਹਾਡੀ ਕਾਫੀ ਮਦਦ ਕਰੂਗੀ ਇਸ ਚੀਜ਼ ਦੇ ਵਿੱਚ, ਠੀਕ ਆ। ਤਾਂ ਉਮੀਦ ਕਰਦਾ ਕਿ ਤੁਸੀਂ ਅੱਜ ਦੀ ਵੀਡੀਓ ਵਿੱਚ ਕੁਝ ਨਵਾਂ ਸਿੱਖਿਆ ਹੋਵੇਗਾ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਸੀਂ ਦੇਖ ਸਕੋ ਔਰ ਜਰਮਨ ਭਾਸ਼ਾ ਜਿਹੜੀ ਹੈਗੀ ਉਹ ਆਸਾਨੀ ਨਾਲ ਸਿੱਖ ਸਕੋ। ਤਦ ਤੱਕ ਧੰਨਵਾਦ, ਸ਼ੁਕਰੀਆ, ਮਿਲਦੇ ਹਾਂ ਅਗਲੀ ਵੀਡੀਓ ਵਿੱਚ।